ਜਨਮ ਦੀ ਤਰੀਕ ਤੇ ਕਿਸਮਤ ਦੇ ਨੰਬਰ ਨਾਲ ਜਾਣੋ। 2025 ਵਿੱਚ ਆਪਣੇ ਜੀਵਨ ਤੇ ਆਪਣੇ ਬਾਰੇ, ਆਪਣੀ ਮਸ਼ੂਕ ਬਾਰੇ, ਆਪਣੇ ਬੱਚਿਆਂ ਬਾਰੇ, ਆਪਣੇ ਦੋਸਤਾਂ ਬਾਰੇ ਸਭ ਕੁਝ ਜਾਣ ਸਕਦੇ ਹੋ। ਤੁਸੀਂ ਕਦੇ ਸੋਚਿਆ ਹੈ ਕਿ ਨੰਬਰ ਸਾਡੇ ਬਾਰੇ ਸਭ ਕੁਝ ਦੱਸਦੇ ਆ, ਜਿਸ ਨਾਲ ਤੁਸੀਂ ਆਪਣੇ ਜੀਵਨ ਵਿੱਚ ਆਉਣ ਵਾਲੀ ਜ਼ਰੂਰੀ ਘਟਨਾਵਾਂ ਬਾਰੇ ਜਾਣ ਸਕਦੇ ਹੋ। ਜਨਮ ਤਰੀਕ ਤੋਂ ਭਵਿੱਖ ਤੇ ਆਪਣੇ ਬਾਰੇ ਜਾਣਨ ਦੀ ਕਲਾ ਨੂੰ ank jyotish ਕਿਹਾ ਜਾਂਦਾ ਹੈ। ਪਰ ਤੁਸੀਂ ਜਨਮ ਦੇ ਨੰਬਰ ਤੇ ਕਿਸਮਤ ਨੂੰ ਬਦਲਣ ਵਾਲੇ ਨੰਬਰ ਕਿਵੇਂ ਪਤਾ ਕਰ ਸਕਦੇ ਹੋ, ਜੋ ਤੁਹਾਡੇ ਜੀਵਨ ਵਿੱਚ ਇੱਕ ਖਾਸ ਭੂਮਿਕਾ ਨਿਭਾਉਂਦਾ ਹੈ। ਦੋਸਤੋ, ਅੱਜ ਦੀ ਇਸ ਵੀਡੀਓ ਵਿੱਚ ਭਾਗਯ ਅੰਕ ਤੇ ਮੂਲ ਅੰਕ ਕੱਢਣਾ ਸਿੱਖਾਂਗੇ, ਜਿਸ ਅੰਕ ਨਾਲ ਤੁਸੀਂ ਆਪਣੇ ਬਾਰੇ ਤੇ ਆਪਣੇ ਲਾਗੇ ਤਾਗੇ ਦੇ ਸਕੇ ਸੰਬੰਧੀਆਂ ਨੂੰ ਚੰਗੀ ਤਰ੍ਹਾਂ ਜਾਣ ਸਕਦੇ ਹੋ। ਕਈ ਵਾਰ ਸਾਨੂੰ ਆਪਣੀ ਜਨਮ ਕੁੰਡਲੀ ਬਣਾਉਣ ਲਈ ਆਪਣੇ ਜਨਮ ਦਾ ਟਾਈਮ ਤੇ ਜਨਮ ਦਾ ਸਥਾਨ ਪਤਾ ਨਹੀਂ ਹੁੰਦਾ, ਇਸ ਲਈ ਤੁਸੀਂ ਆਪਣੀ ਜਨਮ ਕੁੰਡਲੀ ਨਹੀਂ ਬਣਾ ਪਾਉਂਦੇ। ਉਸ ਟਾਈਮ ਤੁਸੀਂ ਆਪਣੇ ਜਨਮ ਦੀ ਤਰੀਕ ਤੋਂ ਵੀ ਆਪਣੇ ਬਾਰੇ ਸਭ ਕੁਝ ਜਾਣ ਸਕਦੇ ਹੋ। ਤੁਹਾਡੇ ਜੀਵਨ ਵਿੱਚ ਆਉਣ ਵਾਲੇ ਚੰਗੇ ਮਾੜੇ ਟਾਈਮ ਬਾਰੇ ਤੁਸੀਂ ਪਹਿਲਾਂ ਹੀ ਅੰਦਾਜ਼ਾ ਲਗਾ ਸਕਦੇ ਹੋ ਤੇ ਬੁਰੇ ਸਮੇਂ ਲਈ ਉਪਾਅ ਕਰ ਸਕਦੇ ਹੋ। ਜਨਮ ਤਰੀਕ ਤੋਂ ਆਪਣੇ ਬਾਰੇ ਜਾਣਨ ਦੇ ਤਰੀਕੇ ਨੂੰ ਮੂਲ ank jyotish ਕਿਹਾ ਜਾਂਦਾ ਹੈ। ਮੂਲ ਅੰਕ ਤੋਂ ਭਾਵ ਤੁਹਾਡੇ ਜਨਮ ਦੀ ਤਰੀਕ ਤੋਂ ਹੈ। ਮੰਨ ਲਓ ਤੁਹਾਡਾ ਜਨਮ ਕਿਸੇ ਵੀ ਮਹੀਨੇ ਦੀ 24 ਤਰੀਕ ਨੂੰ ਹੋਇਆ ਹੈ, ਤਾਂ 2 + 4 = 6 ਤੁਹਾਡਾ ਮੂਲ ਅੰਕ ਹੈ। ਤੁਹਾਡੇ ਜਨਮ ਦਾ ਮੂਲ ਅੰਕ ਤੁਹਾਡੇ ਬਾਰੇ ਸਭ ਕੁਝ ਦੱਸਦਾ ਹੈ, ਜਿਵੇਂ ਕਿ ਤੁਹਾਡਾ ਸੁਭਾਅ ਕਿਹੋ ਜਿਹਾ ਹੈ, ਤੁਹਾਡਾ ਕਿਹੜਾ ਕਾਰੋਬਾਰ ਜਾਂ ਕੰਮ ਤੇ ਕਰੀਅਰ ਵਿੱਚ ਤਰੱਕੀ ਕਰ ਸਕਦੇ ਹੋ, ਤੁਹਾਡਾ ਜੀਵਨ ਸਾਥੀ ਕਿਹੋ ਜਿਹਾ ਹੋਵੇਗਾ, ਤੁਹਾਡਾ ਆਪਣੇ ਘਰ, ਦੋਸਤ ਜਾਂ ਘਰ ਵਾਲੀ ਨਾਲ ਕਿਹੋ ਜਿਹਾ ਰਿਸ਼ਤਾ ਰਹੇਗਾ, ਤੁਹਾਡੇ ਵਿੱਚ ਕੀ ਕੀ ਦੋਸ਼ ਹੈ ਤੇ ਇਹਨਾਂ ਦੋਸ਼ਾਂ ਨੂੰ ਦੂਰ ਕਿਵੇਂ ਕੀਤਾ ਜਾਵੇ। ਆਸਾਨ ਭਾਸ਼ਾ ਵਿੱਚ ਕਹੀਏ ਤਾਂ ਮੂਲ ਅੰਕ ਤੁਹਾਡੇ ਬਾਰੇ ਸਭ ਕੁਝ ਦੱਸਦਾ ਹੈ। ਜੋਤਿਸ਼ ਸ਼ਾਸਤਰ ਵਿੱਚ ਮੂਲ ਅੰਕ 1 ਤੋਂ ਲੈ ਕੇ 9 ਤੱਕ ਹੀ ਹੁੰਦੇ ਹਨ।
ਹਰ ਇੱਕ ਮੂਲ ਅੰਕ ਦਾ ਆਪਣਾ ਅਲੱਗ-ਅਲੱਗ ਸੁਭਾਅ ਹੁੰਦਾ ਹੈ। ਜੇਕਰ ਕਿਸੇ ਦਾ ਮੂਲ ਅੰਕ ਇੱਕ ਅੱਖਰ ਤੋਂ ਵੱਧ ਆਵੇ ਤਾਂ ਉਸ ਨੂੰ ਜੋੜ ਕੇ ਇੱਕ ਅੱਖਰ ਵਿੱਚ ਆ ਜਾਂਦਾ ਹੈ। ਭਾਵ ਤੁਹਾਡਾ ਜਨਮ ਕਿਸੇ ਵੀ ਮਹੀਨੇ ਦੀ 20 ਤਰੀਕ ਨੂੰ ਹੋਇਆ ਹੈ ਤਾਂ ਤੁਹਾਡਾ ਮੂਲ ਅੰਕ 2 ਹੋਵੇਗਾ। ਮੂਲ ਅੰਕ ਤੁਹਾਡੀ ਖੂਬੀ ਬਾਰੇ ਦੱਸਦਾ ਹੈ। ਤੁਸੀਂ ਕੀ ਸੋਚ ਰਹੇ ਹੋ, ਤੁਸੀਂ ਕੀ ਕਰ ਸਕਦੇ ਹੋ, ਇਹ ਸਭ ਕੁਝ ਤੁਸੀਂ ਮੂਲ ਅੰਕ ਤੋਂ ਪਤਾ ਲਗਾ ਸਕਦੇ ਹੋ। ਭਾਵ ਆਪਣੇ ਬਾਰੇ ਤੇ ਆਪਣੇ ਖਾਸ ਜਿਨ੍ਹਾਂ ਨੂੰ ਤੁਸੀਂ ਚਾਹੁੰਦੇ ਹੋ ਉਹਨਾਂ ਬਾਰੇ ਜਾਣ ਕੇ ਆਪਣੇ ਰਿਸ਼ਤੇ ਨੂੰ ਹੋਰ ਵੀ ਮਜ਼ਬੂਤ ਬਣਾ ਸਕਦੇ ਹੋ। ਭਾਗਯ ਅੰਕ ਕੀ? ਭਾਗਯ ਅੰਕ ਦੀ ਗੱਲ ਕਰੀਏ ਤਾਂ ਭਾਗਯ ਅੰਕ ਨੂੰ ਕਿਸਮਤ ਦਾ ਨੰਬਰ ਜਾਂ ਲੱਕੀ ਨੰਬਰ ਵੀ ਕਿਹਾ ਜਾਂਦਾ ਹੈ। ਇਹ ਮੰਨਿਆ ਜਾਂਦਾ ਹੈ ਜੇਕਰ ਤੁਹਾਡਾ ਭਾਗਯ ਅੰਕ ਸਾਥ ਦੇਵੇ ਤਾਂ ਤੁਸੀਂ ਘੱਟ ਮਿਹਨਤ ਕਰਕੇ ਵੀ ਬਹੁਤ ਕਾਮਯਾਬ ਹੋ ਸਕਦੇ ਹੋ ਤੇ ਜੀਵਨ ਵਿੱਚ ਤਰੱਕੀ ਕਰ ਸਕਦੇ ਹੋ। ਇਸ ਲਈ ਭਾਗਯ ਅੰਕ ਨੂੰ ਬਹੁਤ ਚਮਤਕਾਰੀ ਮੰਨਿਆ ਜਾਂਦਾ ਹੈ। ਭਾਗਯ ਅੰਕ ਨੂੰ ਸਮਝ ਕੇ ਤੁਸੀਂ ਸਹੀ ਦਿਸ਼ਾ ਵਿੱਚ ਕੰਮ ਕਰੋ ਤਾਂ ਤੁਹਾਡਾ ਜੀਵਨ ਵੀ ਸੁਧਰ ਸਕਦਾ ਹੈ। ਭਾਗਯ ਅੰਕ ਉਹ ਅੰਕ ਹੁੰਦਾ ਹੈ ਜੋ ਨੰਬਰ ਤੁਹਾਡੀ ਕਿਸਮਤ ਨਾਲ ਜੁੜਿਆ ਹੈ। ਮਤਲਬ ਇਹ ਨੰਬਰ ਕਿਸੇ ਨਾ ਕਿਸੇ ਤਰੀਕੇ ਤੁਹਾਡੇ ਜੀਵਨ ਵਿੱਚ ਇੱਕ ਖਾਸ ਭੂਮਿਕਾ ਅਦਾ ਕਰਦਾ ਹੈ। ਜਿਵੇਂ ਕਿ ਫੋਨ ਦਾ ਨੰਬਰ ਜਾਂ ਫੋਨ ਦੇ ਨੰਬਰ ਦਾ ਪੂਰਾ ਜੋੜ, ਘਰ ਦਾ ਮਕਾਨ ਨੰਬਰ ਮਕਾਨ ਦੇ ਨੰਬਰ ਦੇ ਜੋੜ ਵਿੱਚ ਆਉਂਦਾ ਹੈ, ਜੋ ਤੁਹਾਨੂੰ ਹਰ ਜਗ੍ਹਾ 'ਤੇ ਸਫਲਤਾ ਦਿੰਦਾ ਹੈ। ਭਾਗਯ ਅੰਕ ਦੀ ਵਰਤੋਂ ਲੰਬੇ ਸਮੇਂ ਦੇ ਭਵਿੱਖ ਦੀ ਘਟਨਾਵਾਂ ਦੇਖਣ ਲਈ ਕੀਤਾ ਜਾਂਦਾ ਹੈ। ਜਿਵੇਂ ਕਿ ਤੁਹਾਡਾ ਵਿਆਹ ਕਦੋਂ ਹੋਵੇਗਾ, ਤੁਹਾਡੀ ਲਵ ਲਾਈਫ ਕਿਹੋ ਜਿਹੀ ਰਹੇਗੀ, ਤੁਹਾਨੂੰ ਕਾਰੋਬਾਰ ਜਾਂ ਨੌਕਰੀ ਵਿੱਚ ਤਰੱਕੀ ਕਦੋਂ ਮਿਲੇਗੀ। ਭਾਗਯ ਅੰਕ ਨੂੰ ਕੱਢਣ ਲਈ ਤੁਹਾਨੂੰ ਆਪਣੀ ਜਨਮ ਦੀ ਤਰੀਕ, ਜਨਮ ਦਾ ਮਹੀਨਾ, ਜਨਮ ਦੇ ਸਾਲ ਦਾ ਪੂਰਾ ਜੋੜ ਲਗਾ ਕੇ ਕੱਢ ਸਕਦੇ ਹੋ। ਮੰਨ ਲਵੋ ਤੁਹਾਡਾ ਜਨਮ 24 ਅਗਸਤ 1995 ਨੂੰ ਹੋਇਆ ਹੈ ਤਾਂ ਤੁਹਾਨੂੰ ਆਪਣਾ ਭਾਗਯ ਅੰਕ ਕੱਢਣ ਲਈ ਆਪਣੀ ਜਨਮ ਤਰੀਕ ਦਾ ਮਹੀਨਾ, ਜਨਮ ਦਾ ਸਾਲ, ਤਿੰਨਾਂ ਦਾ ਜੋੜ ਕਰਨਾ ਹੋਵੇਗਾ। ਜਿਵੇਂ ਕਿ ਤੁਹਾਡੀ ਜਨਮ ਦੀ ਤਰੀਕ ਦਾ ਜੋੜ 2 + 4 = 6, ਜਨਮ ਦੇ ਮਹੀਨੇ ਦਾ ਜੋੜ 8, ਜਨਮ ਦੇ ਸਾਲ ਦਾ ਜੋੜ 1 + 9 + 9 + 5 = 24। ਹੁਣ ਇਹਨਾਂ ਤਿੰਨਾਂ ਦੇ ਜੋੜ ਜੋ ਆਵੇਗਾ, ਉਹ ਤੁਹਾਡਾ ਭਾਗਯ ਅੰਕ ਹੈ। ਜਿਵੇਂ ਜਨਮ ਦਾ ਜੋੜ 6, ਮਹੀਨੇ ਦਾ ਜੋੜ 8 ਤੇ ਜਨਮ ਦੇ ਸਾਲ ਦਾ ਜੋੜ 24 ਨੂੰ ਮਿਲਾ ਕੇ ਆਪਾਂ ਨੂੰ ਜੋ ਅੰਕ ਮਿਲਦਾ ਹੈ, ਉਹ ਤੁਹਾਡਾ ਭਾਗਯ ਅੰਕ ਹੈ। ਜਿਵੇਂ 6 ਜਮ੍ਹਾਂ 8 ਜਮ੍ਹਾਂ 2 ਜਮ੍ਹਾਂ 4 ਬਰਾਬਰੇ ਤੁਹਾਡੇ ਕੋਲ 20 ਅੱਖਰ ਆ ਜਾਵੇਗਾ। ਭਾਵ ਇਸ ਬੰਦੇ ਦਾ ਭਾਗਯ ਅੰਕ 2 ਹੈ ਤੇ ਮੂਲ ਅੰਕ 6 ਹੈ। ਮੂਲ ਅੰਕ ਜਨਮ ਦੇ ਤਰੀਕ ਨੂੰ ਕਿਹਾ ਜਾਂਦਾ ਹੈ। ਇਸ ਤਰ੍ਹਾਂ ਤੁਸੀਂ ਆਪਣਾ ਭਾਗਯ ਅੰਕ ਤੇ ਮੂਲ ਅੰਕ ਕੱਢ ਸਕਦੇ ਹੋ। ਅੱਜ ਆਪਾਂ ਸਿੱਖਿਆ ਹੈ ਕਿ ਭਾਗ ਅੰਕ ਕਿਵੇਂ ਕੱਢਣਾ ਹੈ। ਤੇ ਦੋਸਤੋ, ਅੱਗੇ ਆਉਣ ਵਾਲੀ ਵੀਡੀਓ ਵਿੱਚ ਆਪਾਂ ਹਰ ਇੱਕ ਮੂਲ ਅੰਕ ਦੇ ਸੁਭਾਅ ਅਤੇ ਭਾਗਯ ਅੰਕ ਦੇ ਮੂਲ ਅੰਕ ਨਾਲ ਕਿਵੇਂ ਜੀਵਨ ਨੂੰ ਬਿਹਤਰ ਬਣਾ ਸਕਦੇ ਹਾਂ ਤੇ ਉਹਨਾਂ ਦੇ ਗੁਣਾਂ ਤੇ ਔਗਣਾਂ ਬਾਰੇ ਗੱਲ ਕਰਾਂਗੇ। ਇਸ ਲਈ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਰ ਲਵੋ ਤਾਂ ਕਿ ਕੋਈ ਵੀ ਵੀਡੀਓ ਮਿਸ ਨਾ ਹੋਵੇ। ਧੰਨਵਾਦ।